ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਮਨੁੱਖ ਦੇ ਜੀਵਨ ਨੂੰ ਸਚਿਆਰਾ ਬਣਾਉਣ ਦੇ ਲਈ, ਉਸ ਨੂੰ ਚੰਗੇ ਰਾਹ ਤੇ ਚਲਾਉਣ ਦੇ ਲਈ, ਤਾਂ ਕਿ ਮਨੁੱਖ ਆਪਣਾ ਜੀਵਨ ਹੈ ਜੋ ਹਰ ਇੱਕ ਘੜੀ, ਹਰ ਇੱਕ ਵਕਤ, ਸਮੇਂ ਦੇ ਅਨੁਸਾਰ ਬੜੀ ਹੀ ਚੜ੍ਹਦੀ ਕਲਾ ਅਤੇ ਸੁੱਖ ਸ਼ਾਂਤੀ ਦੇ ਨਾਲ ਬਤੀਤ ਕਰ ਸਕੇ, ਉਸ ਦੇ ਲਈ ਗੁਰੂ ਸਾਹਿਬਾਨ ਨੇ ਬਾਹਰੀ ਉਦਾਹਰਨਾਂ, ਚਾਹੇ ਕਿ ਉਹ ਜਾਨਵਰਾਂ ਦੀ ਹੋਵੇ, ਪੰਛੀਆਂ ਦੀ ਹੋਵੇ, ਦਰਖਤਾਂ ਦੀਆਂ ਉਦਾਹਰਨਾਂ ਹੋਣ, ਗੁਰੂ ਪਾਤਸ਼ਾਹ ਨੂੰ ਸੰਸਾਰ ਤੋਂ ਕਿਸੇ ਵੀ ਰੂਪ ਦੇ ਵਿੱਚ ਜੇ ਕੋਈ ਚੰਗੀ ਗੱਲ ਮਿਲੀ ਹੈ ਤਾਂ ਉਹਨਾਂ ਨੇ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਇਸੇ ਹੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਸਮੇਂ ਤੇ ਵੀ ਬਾਣੀ ਹੈ, ਦਿਨਾਂ ਤੇ ਵੀ ਬਾਣੀ ਹੈ, ਰੁੱਤਾਂ ਤੇ ਵੀ ਬਾਣੀ ਹੈ, ਮਹੀਨਿਆਂ ਤੇ ਵੀ ਬਾਣੀ ਹੈ, ਅੱਖਰਾਂ ਤੇ ਵੀ ਬਾਣੀ ਹੈ। ਗੁਰੂ ਸਾਹਿਬਾਨ ਨੇ ਹਰ ਤਰੀਕੇ ਦੇ ਨਾਲ ਮਨੁੱਖ ਨੂੰ ਸਮਝਾਉਣ ਦਾ ਬਹੁਤ ਸੋਹਣਾ ਯਤਨ ਕੀਤਾ ਹੈ। ਜੋ ਅੱਜ ਦੀ ਪੌੜੀ ਹੈ, ਜੇਠ ਮਹੀਨੇ ਦੀ ਆਰੰਭਤਾ ਹੋਈ ਹੈ, ਸਤਿਗੁਰੂ ਕਿਰਪਾ ਕਰਨ ਸਭਨਾਂ ਦਾ ਜਿਹੜਾ ਇਹ ਆਰੰਭ ਹੋਇਆ ਮਹੀਨਾ ਹੈ, ਉਹ ਬੜੇ ਹੀ ਚਾਅ, ਉਤਸ਼ਾਹ ਅਤੇ ਚੜ੍ਹਦੀ ਕਲਾ, ਖੁਸ਼ੀਆਂ ਭਰਿਆ ਬਤੀਤ ਹੋਵੇ। ਸਤਿਗੁਰੂ ਕਿਰਪਾ ਕਰਦੇ ਨੇ ਕਿ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਿ ਸਤਸੰਗੀ ਜਨੋ, ਇਹ ਗੱਲ ਨੂੰ ਆਪਣੇ ਧਿਆਨ ਦੇ ਵਿੱਚ ਰੱਖ ਲਓ ਕਿ ਜੇਠ ਮਹੀਨਾ ਆਰੰਭ ਹੋਇਆ ਏ ਤੇ ਜੇਠ ਮਹੀਨੇ ਦੇ ਦੁਆਰਾ ਹੀ ਹਰ ਇਨਸਾਨ ਧੰਨ ਸਤਿਗੁਰੂ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਆਪਣੇ ਗੁਰੂ ਅੱਗੇ ਝੁਕਦਾ ਹੈ, ਸਿਰ ਨਿਵਾਉਂਦਾ ਹੈ। ਤੇ ਗੁਰਬਾਣੀ ਦੇ ਅੰਦਰ ਸਿਰ ਨਿਵਾਉਣ ਨੂੰ ਗੁਰੂ ਪਾਤਸ਼ਾਹ ਨੇ ਇਤਨਾ ਭਲਾ ਬਿਆਨ ਕੀਤਾ ਹੈ, ਚੰਗਾ ਬਿਆਨ ਕੀਤਾ ਹੈ ਕਿ ਕਰ ਡੰਡੌਤ ਪੁੰਨ ਵੱਡਾ ਹੈ। ਸਤਿਗੁਰਾਂ ਅੱਗੇ ਮਨੁੱਖ ਤੂੰ ਝੁਕ ਜਾਏ, ਤੂੰ ਸਲਾਮ ਕਰ, ਗੁਰੂ ਨੂੰ ਨਮਸਕਾਰ ਕਰ, ਗੁਰੂ ਅੱਗੇ ਡੰਡੌਤ ਕਰ, ਇਹ ਬੜਾ ਹੀ ਪੁੰਨ ਦਾ ਕਰਮ ਹੈ। ਤੇਰੇ ਜੀਵਨ ਦੇ ਅੰਦਰ ਝੁਕਾਅ ਆ ਜਾਵੇ, ਤੇਰੇ ਜੀਵਨ ਦੇ ਅੰਦਰ ਨਿਮਰਤਾ ਆ ਜਾਵੇ, ਇਹ ਬੜਾ ਹੀ ਚੰਗਾ ਕਰਮ ਹੈ। ਸਰੀਰਕ ਝੁਕਣਾ ਬੜਾ ਹੀ ਸੌਖਾ ਹੈ, ਇੱਥੇ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ।
ਸਰੀਰ ਕਰਕੇ ਕੋਈ ਵੀ ਇਨਸਾਨ ਝੁਕ ਜਾਂਦਾ ਹੈ, ਸੌਖਿਆਂ ਝੁਕ ਜਾਂਦਾ ਹੈ, ਤੇ ਪਤਾ ਨਹੀਂ ਕਿੰਨੇ ਵਾਰ ਇਨਸਾਨ ਸਤਿਗੁਰਾਂ ਨੂੰ ਵੀ ਨਮਸਕਾਰ ਕਰ ਚੁੱਕਿਆ ਹੈ। ਤੇ ਬਾਹਰੀ ਰੂਪ ਦੇ ਵਿੱਚ ਵੀ ਕਈ ਵਾਰ ਅਸੀਂ ਕਿਸੇ ਇਨਸਾਨ ਦੇ ਅੱਗੇ ਸਰੀਰਕ ਰੂਪ ਦੇ ਵਿੱਚ ਤੇ ਝੁਕ ਜਾਂਦੇ ਹਾਂ, ਪਰ ਸਤਿਗੁਰੂ ਜੋ ਝੁਕਾਉਣਾ ਚਾਹੁੰਦੇ ਨੇ, ਕਹਿੰਦੇ ਤੇਰਾ ਮਨ ਝੁਕ ਜਾਏ। ਸਰੀਰਕ ਰੂਪ ਦੇ ਵਿੱਚ ਸਤਿਗੁਰਾਂ ਨੂੰ ਮੱਥਾ ਟੇਕਦਾ ਏ, ਪਰ ਜੇ ਤੇਰਾ ਮਨ ਗੁਰੂ ਅੱਗੇ ਝੁਕ ਜਾਏ, ਤੇਰਾ ਮਨ ਗੁਰੂ ਅੱਗੇ ਅਰਪਣ ਹੋ ਜਾਏ, ਤਾਂ ਫਿਰ ਸਰੀਰ ਦਾ ਝੁਕਣਾ ਨਾ ਝੁਕਣਾ ਬਹੁਤਾ ਮਹੱਤਵ ਨਹੀਂ ਰੱਖਦਾ। ਮਨ ਕਰਕੇ ਝੁਕ। ਤੇ ਜਿਹੜੇ ਇਨਸਾਨ ਮਨ ਕਰਕੇ ਝੁਕ ਜਾਂਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਖੇਡ ਕੀ ਵਾਪਰਦੀ ਹੈ, ਸਤਿਗੁਰਾਂ ਨੇ ਬੜਾ ਪਿਆਰਾ ਬਿਆਨ ਕੀਤਾ ਹੈ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜੋ ਇਨਸਾਨ ਆਪਣੇ ਆਪ ਨੂੰ ਫਿਰ ਨੀਵਾਂ ਜਾਣ ਲੈਂਦਾ ਹੈ, ਨੀਵਾਂ ਮੰਨ ਲੈਂਦਾ ਹੈ, ਉਹ ਮਨੁੱਖ ਹੀ ਅਸਲ ਦੇ ਵਿੱਚ ਦੁਨੀਆ ਦੇ ਉੱਪਰ ਸਭ ਤੋਂ ਉੱਚਾ ਇਨਸਾਨ ਹੋ ਜਾਂਦਾ ਹੈ। ਤੇ ਇੱਕ ਇਨਸਾਨ ਉਹ ਹੈ ਜੋ ਹਰ ਥਾਂ ਤੇ ਆਪਣੇ ਆਪ ਨੂੰ ਉੱਚਾ ਵਿਖਾਉਣਾ ਚਾਹੁੰਦਾ ਹੈ, ਆਪਣੇ ਅਹੰਕਾਰ ਦੇ ਦੁਆਰਾ, ਆਪਣੇ ਪੈਸੇ, ਧਨ, ਮਾਇਆ, ਕੋਠੀਆਂ, ਕਾਰਾਂ, ਜ਼ਮੀਨਾਂ ਦੇ ਦੁਆਰਾ। ਸਤਿਗੁਰੂ ਕਹਿੰਦੇ ਜੇ ਇਦਾਂ ਉੱਚਾ ਹੋਇਆ ਹੋਇਆ ਜਾਂਦਾ ਤੇ ਫਿਰ ਤੇ ਬੜੀ ਸੌਖੀ ਖੇਡ ਸੀ। ਬੜਾ ਪਿਆਰਾ ਉਪਦੇਸ਼ ਗੁਰਾਂ ਨੇ ਬਖਸ਼ਿਸ਼ ਕੀਤਾ। ਕਹਿੰਦੇ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਕਉ ਨਾ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਭਾਈ ਜਿੰਨੇ ਤੁਹਾਨੂੰ ਇਹ ਅਮੀਰ ਹੋਣਾ ਮਾੜੀ ਗੱਲ ਨਹੀਂ ਹੈ। ਇੱਥੇ ਗੱਲ ਇਹ ਨਹੀਂ ਹੈ ਗੁਰੂ ਸਤਿਗੁਰਾਂ ਨੇ ਕਹਿ ਦਿੱਤਾ ਇਹ ਅਮੀਰ ਹੀ ਮਾੜੇ ਹੁੰਦੇ ਨੇ ਸਾਰੇ, ਨਹੀਂ। ਉਹ ਕਹਿ ਰਹੇ ਨੇ ਜਿਹੜੇ ਲੋਕ ਭਾਵੇਂ ਕਿ ਉਹ ਮਾਇਆ ਕਰਕੇ ਆਪਣੇ ਆਪ ਨੂੰ ਉੱਚੇ ਅਖਵਾ ਰਹੇ ਨੇ, ਭਾਵੇਂ ਆਪਣੇ ਅਹੰਕਾਰ ਕਰਕੇ, ਤੇ ਅਹੰਕਾਰੀ ਕੋਈ ਵੀ ਹੋ ਸਕਦਾ ਹੈ, ਉਹ ਤੇ ਕੋਈ ਗਰੀਬ ਵੀ ਹੋ ਸਕਦਾ ਹੈ। ਜਿੰਨੇ ਆਪਣੇ ਅਹੰਕਾਰ ਦੇ ਵਿੱਚ ਆਪਣੇ ਆਪ ਨੂੰ ਵੱਡੇ ਕਹਿ ਰਹੇ ਨੇ, ਕਹਿੰਦੇ ਭਾਈ ਤਿਨ ਕੋ ਵਿਆਪੈ ਚਿੰਤਾ ਰੋਗ। ਇਹ ਸਾਰੇ ਚਿੰਤਾਵਾਂ ਫਿਕਰਾਂ ਦੇ ਵਿੱਚ ਬੱਝੇ ਹੋਏ ਨੇ, ਬਹੁਤ ਚਿੰਤਾਵਾਂ ਫਿਕਰਾਂ ਨੇ ਇਹਨਾਂ ਦੇ ਜੀਵਨ ਦੇ ਵਿੱਚ। ਚਿੰਤਾ ਤੇ ਅਹੰਕਾਰੀ ਮਨੁੱਖ ਨੂੰ ਪਹਿਲਾਂ ਇਹ ਪੈਦਾ ਹੋ ਜਾਂਦੀ ਹੈ ਜੇ ਉਹ ਕਿਤੇ ਗਿਆ ਏ, ਕਿਉਂਕਿ ਹਰ ਟਾਈਮ ਅਹੰਕਾਰੀ ਇਨਸਾਨ ਇਹ ਭਾਵਨਾ ਰੱਖਦਾ ਹੈ ਕਿ ਮੈਂ ਕਿਤੇ ਜਾਵਾਂ ਤੇ ਹਰ ਬੰਦਾ ਪਹਿਲਾਂ ਮੈਨੂੰ ਬੁਲਾਵੇ, ਮੇਰੀ ਆਓ ਭਗਤ ਕਰੇ, ਮੇਰੀ ਵਡਿਆਈ ਕਰੇ, ਮੇਰੀ ਉਸਤਤ ਕਰੇ। ਤੇ ਜਿੱਥੇ ਇਹ ਇੱਜ਼ਤ, ਇਹ ਵਡਿਆਈ ਨਹੀਂ ਮਿਲਦੀ, ਉੱਥੇ ਇਨਸਾਨ ਦੁਖੀ ਹੁੰਦਾ ਹੈ ਕਿ ਮੇਰੀ ਤੇ ਇੱਜ਼ਤ ਨਹੀਂ ਕੀਤੀ ਹੈ ਕਿਸੇ ਨੇ, ਮੇਰੀ ਆਓ ਭਗਤ ਨਹੀਂ ਕੀਤੀ ਹੈ। ਕਹਿੰਦੇ ਇਹੀ ਗੱਲ ਦੀ ਚਿੰਤਾ ਲੱਗ ਜਾਂਦੀ ਹੈ, ਫਿਰ ਗੁੱਸੇ ਗਿਲੇ ਕਰਦਾ ਏ। ਤਾਂ ਕਹਿੰਦੇ ਕਹੋ ਨਾ ਵੱਡਾ ਮਾਇਆ ਵਡਿਆਈ, ਕਹਿੰਦੇ ਵੱਡਾ ਨਾ ਕਿਹਾ ਕਰੋ।
ਕਿਸੇ ਨੂੰ ਵੀ ਵੱਡਾ ਨਾ ਕਿਹਾ ਕਰੋ, ਇਹ ਮਾਇਆ ਦੀ ਵਡਿਆਈ ਹੈ। ਅੱਜ ਜਿਹਨੂੰ ਮਾਇਆ ਕਰਕੇ ਲੋਕ ਸਲਾਹੁੰਦੇ ਨੇ ਕਿ ਬੜਾ ਅਮੀਰ ਬੰਦਾ ਏ, ਬੜਾ ਵੱਡਾ ਘਰ ਹੈ, ਬੜੀ ਵੱਡੀ ਕਾਰ ਹੈ, ਕਹਿੰਦੇ ਸਭ ਮਾਇਆ ਦੀ ਵਡਿਆਈ ਹੈ। ਤੇ ਜੇ ਕੱਲ੍ਹ ਉਸ ਇਨਸਾਨ ਦੇ ਕੋਲ ਕੋਈ ਧਨ, ਮਾਇਆ, ਦੌਲਤ ਨਾ ਰਹੀ ਤਾਂ ਫਿਰ ਕੀ ਲੋਕ ਵਡਿਆਉਣਗੇ? ਫਿਰ ਉਹੋ ਹੀ ਲੋਕ ਬਿਲਕੁਲ ਨਜ਼ਰ ਅੰਦਾਜ਼ ਕੀਤਾ ਜਾਵੇਗਾ ਜਿਹੜਾ ਇਨਸਾਨ ਮਾਇਆ, ਧਨ, ਗੱਡੀਆਂ, ਕਾਰਾਂ ਕਰਕੇ ਵਡਿਆਇਆ ਜਾ ਰਿਹਾ ਸੀ। ਤਾਂ ਪਾਤਸ਼ਾਹ ਕਹਿੰਦੇ ਮਾਇਆ ਦੀ ਵਡਿਆਈ ਹੈ, ਇਹ ਕੋਈ ਸੱਚੀ ਵਡਿਆਈ ਨਹੀਂ ਹੈ। ਇਹ ਜਿਹੜੀ ਸੋਭਾ ਸਤਿਗੁਰੂ ਬਖਸ਼ਦੇ ਨੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਦੇ ਰਾਹ ਤੇ ਚੱਲਦਿਆਂ, ਸੱਚ ਨੂੰ ਕਮਾਉਂਦਿਆਂ, ਸੱਚੇ ਰਸਤੇ ਤੇ ਚੱਲਦੇ ਨੇ ਜਿਹੜੇ ਇਨਸਾਨ, ਉਹਨਾਂ ਨੂੰ ਵਡਿਆਈ ਦੀ ਪਹਿਲੀ ਗੱਲ ਤੇ ਭੁੱਖ ਨਹੀਂ ਹੁੰਦੀ, ਤੇ ਦੂਜੀ ਗੱਲ ਉਹਨਾਂ ਨੂੰ ਵਡਿਆਈ ਮਿਲਦੀ ਹੈ ਜਿਹਦੇ ਤੇ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਹੁੰਦਾ। ਉਹਨਾਂ ਨੂੰ ਮਿਲਦੀ ਹੈ ਸੱਚੀ ਵਡਿਆਈ, ਜਿਸ ਨੂੰ ਨਾ ਕਿਸੇ ਬਾਹਰੀ ਸਿਫਾਰਿਸ਼ ਦੀ ਜ਼ਰੂਰਤ ਹੈ, ਨਾ ਕਿਸੇ ਗੱਡੀਆਂ ਕਾਰਾਂ ਦੀ ਜ਼ਰੂਰਤ ਹੈ। ਸੱਚੇ ਇਨਸਾਨ ਨੂੰ ਆਪਣੇ ਆਪ ਵਡਿਆਈ ਮਿਲ ਜਾਂਦੀ ਹੈ, ਤੇ ਉਹ ਵਡਿਆਈ ਜਿਹੜੀ ਕਦੇ ਖਤਮ ਨਹੀਂ ਹੁੰਦੀ। ਰਹਿੰਦੀ ਦੁਨੀਆ ਤੱਕ ਸੱਚੇ ਇਨਸਾਨ ਦੀ ਵਡਿਆਈ, ਸ਼ੋਭਾ ਸੰਸਾਰ ਤੇ ਬਰਕਰਾਰ ਰਹਿੰਦੀ ਹੈ। ਸਤਿਗੁਰਾਂ ਨੇ ਬੜਾ ਪਿਆਰਾ ਇਹ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ ਕਿ ਮਨੁੱਖ ਆਪਣੇ ਜੀਵਨ ਦੇ ਅੰਦਰ ਜਦੋਂ ਵੀ ਸਤਿਗੁਰਾਂ ਦੇ ਰਾਹ ਤੇ ਚੱਲਦਾ ਹੈ ਤਾਂ ਉਹ ਹਮੇਸ਼ਾ ਹੀ ਆਪਣੇ ਜੀਵਨ ਦੇ ਅੰਦਰ ਸੋਭਾ ਵਡਿਆਈ ਪਾਉਂਦਾ ਹੈ, ਮਾਣ ਪਾਉਂਦਾ ਹੈ। ਗੁਰੂ ਪਾਤਸ਼ਾਹ ਸਾਨੂੰ ਇਹੋ ਹੀ ਅੱਜ ਦੇ ਜੇਠ ਦੇ ਮਹੀਨੇ ਦੀ ਆਰੰਭਤਾ ਦੇ ਅਨੁਸਾਰ ਸਮਝਾਉਣਾ ਚਾਹੁੰਦੇ ਨੇ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਨਿਮਣਾ ਚਾਹੀਦਾ ਹੈ ਸਤਿਗੁਰਾਂ ਦੇ ਅੱਗੇ। ਤੇ ਜੇ ਮਨੁੱਖ ਇੱਕ ਵਾਰ ਝੁਕ ਜਾਏ ਨਾ ਜੀ ਮਨ ਕਰਕੇ, ਤਾਂ ਸਮਝ ਲਓ ਕਿ ਉਹਦਾ ਸਤਿਗੁਰੂ ਦੇ ਨਾਲ ਰਿਸ਼ਤਾ ਬਣ ਗਿਆ ਹੈ। ਤੇ ਸੱਚਿਆਂ ਦੇ ਅੱਗੇ ਝੁਕ ਜਾਣਾ ਚਾਹੀਦਾ ਹੈ। ਸੱਚਿਆਂ ਦੇ ਨਾਲ ਕਾਹਦਾ ਵਿਰੋਧ ਹੈ? ਪਰ ਬੰਦਾ ਕਰ ਲੈਂਦਾ ਹੈ ਨਾ ਜੀ ਕਈ ਵਾਰ, ਆਪ ਸਿਆਣੇ ਬੈਠੇ ਹੋ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਕਈ ਵਾਰ ਤੇ ਇਨਸਾਨ ਆਪਣੇ ਸਤਿਗੁਰਾਂ ਨੂੰ ਵੀ ਸ਼ੱਕ ਦੇ ਘੇਰੇ ਵਿੱਚ ਰੱਖ ਲੈਂਦਾ ਹੈ ਕਿ ਮੇਰੇ ਸਤਿਗੁਰੂ ਨੇ ਮੇਰੀ ਗੱਲ ਨਹੀਂ ਸੁਣੀ, ਮੇਰੇ ਮਨ ਦੀ ਮੁਰਾਦ ਪੂਰੀ ਨਹੀਂ ਹੋਈ, ਮੇਰੀ ਇਹ ਭਾਵਨਾ ਪੂਰੀ ਨਹੀਂ ਹੋਈ, ਮੇਰਾ ਇਹ ਸੁਪਨਾ ਪੂਰਾ ਨਹੀਂ ਹੋਇਆ। ਨਾ ਭਾਈ, ਸਤਿਗੁਰੂ ਤੇ ਹਰ ਪਦਾਰਥ, ਹਰ ਚੀਜ਼ ਮਨੁੱਖ ਤੈਨੂੰ ਦੇਣਾ ਚਾਹੁੰਦੇ ਨੇ, ਪਰ ਜ਼ਿੰਦਗੀ ਦਾ ਦੁਖਾਂਤ ਇਹ ਹੈ ਕਿ ਮਨੁੱਖਾਂ ਨੂੰ ਰੱਬ ਦਾ, ਅਕਾਲ ਪੁਰਖ ਪਰਮਾਤਮਾ ਦਾ ਨਿਯਮ ਬੜਾ ਲੇਟ ਸਮਝ ਆਉਂਦਾ ਏ। ਉਸ ਨਿਯਮ ਨੂੰ ਨਾ ਸਮਝ ਕੇ ਮਨੁੱਖ ਬਹੁਤ ਚੀਜ਼ਾਂ ਆਪਣੀ ਜ਼ਿੰਦਗੀ ਵਿੱਚ ਪ੍ਰਾਪਤ ਨਹੀਂ ਕਰ ਪਾਉਂਦਾ।
ਹੁਣ ਆਪ ਸੱਚ ਜਾਣੋ, ਜੇ ਕੋਈ ਇਨਸਾਨ ਦੁਨੀਆਦਾਰੀ ਦੇ ਦੁਨਿਆਵੀ ਪਦਾਰਥ ਵੀ ਚਾਹੁੰਦਾ ਏ, ਉਹ ਸਤਿਗੁਰਾਂ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਕਮਾਉਣਾ ਸ਼ੁਰੂ ਕਰ ਦੇਵੇ, ਉਹਦੇ ਅਨੁਸਾਰ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਵੇ, ਸਤਿਗੁਰਾਂ ਨੇ ਆਪੇ ਵਿੱਧ ਬਣਾ ਦੇਣੀ ਹੈ। ਭਿਖਾਰੀ ਤੋਂ ਬਾਦਸ਼ਾਹ, ਰਾਜਾ, ਮਹਾਰਾਜਾ ਸਤਿਗੁਰੂ ਬਣਾ ਦਿੰਦੇ ਨੇ, ਜੇ ਇਨਸਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਹੁਕਮ ਨੂੰ ਸਮਝ ਲਏ, ਉਹਦੀ ਸਿੱਖਿਆ ਨੂੰ ਸਮਝ ਲਏ, ਤਾਂ ਬੜਾ ਸੌਖੀ ਖੇਡ ਹੈ। ਬਹੁਤੇ ਇਨਸਾਨ ਬਹੁਤਾ ਕੁਝ ਸਮਝ ਨਹੀਂ ਪਾਉਂਦੇ, ਤਾਂ ਕਰਕੇ ਉਹਨਾਂ ਨੂੰ ਜ਼ਿੰਦਗੀ ਵਿੱਚ ਹੱਡ ਤੋੜ ਮਿਹਨਤ ਕਰਨ ਤੋਂ ਬਾਅਦ ਵੀ ਕਈ ਵਾਰ ਬਹੁਤਾ ਕੁਝ ਪ੍ਰਾਪਤ ਨਹੀਂ ਹੁੰਦਾ। ਉਹਦਾ ਕਾਰਨ ਕੀ ਹੈ? ਮਿਹਨਤ ਤੇ ਇਨਸਾਨ ਬਹੁਤ ਕਰਦਾ ਹੈ, ਪਰ ਕਈ ਵਾਰ ਕਿਤੇ ਨਾ ਕਿਤੇ ਹੁਕਮ, ਕੁਦਰਤ ਦੇ ਲਾਅ, ਨਿਯਮ, ਕਾਨੂੰਨ ਨੂੰ ਸਮਝਣ ਦੇ ਵਿੱਚ ਕਮੀ ਰਹਿ ਜਾਂਦੀ ਹੈ। ਤੇ ਉਹ ਕਾਨੂੰਨ ਕੰਮ ਕਰਦਾ ਹੈ, ਉਹ ਸੱਚ ਹੈ, ਉਹ ਰੀਅਲ ਹੈ। ਤੇ ਜਿਹਨੂੰ ਜੇ ਇਨਸਾਨ ਮੰਨ ਲਏ ਤਾਂ ਉਹ ਸੱਚਾ ਸਤਿਗੁਰੂ ਵੀ ਉਹਦੇ ਜੀਵਨ ਦੇ ਵਿੱਚ ਆ ਜਾਣਾ ਹੈ ਤੇ ਉਹਨੂੰ ਦੁਨਿਆਵੀ ਪਦਾਰਥ ਵੀ ਮਿਲ ਜਾਣੇ, ਦੁਨਿਆਵੀ ਸੁੱਖ ਵੀ ਮਿਲ ਜਾਣੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਹਿੰਦੇ ਜਿਹੜਾ ਇਨਸਾਨ ਸਤਿਗੁਰਾਂ ਦੇ ਦਾਵਣ, ਮਤਲਬ ਪੱਲੇ ਦੇ ਨਾਲ ਲੱਗ ਜਾਂਦਾ ਹੈ, ਪੱਲਾ ਫੜ ਲੈਂਦਾ ਹੈ ਆਪਣੇ ਸਤਿਗੁਰਾਂ ਦਾ, ਕਹਿੰਦੇ ਫਿਰ ਉਸ ਦੇ ਜੀਵਨ ਦੇ ਅੰਦਰ ਜਮਾਂ ਦਾ ਕੋਈ ਡਰ ਨਹੀਂ ਰਹਿੰਦਾ। ਜਮਾਂ ਤੇ ਸਤਿਗੁਰੂ ਬੰਨ ਲਾ ਦਿੰਦੇ ਨੇ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਇੱਥੇ ਬੰਨ ਦਾ ਅਰਥ ਜਿਹੜਾ ਭਾਵ ਬਣਦਾ ਹੈ ਕਿ ਸਤਿਗੁਰੂ ਜਮਾਂ ਨੂੰ ਉਹਦੇ ਜੀਵਨ ਦੇ ਵਿੱਚ ਆਉਣ ਨਹੀਂ ਦਿੰਦੇ। ਆਪਾਂ ਹੁਕਮਨਾਮਾ ਪੜ੍ਹਦੇ ਹਾਂ ਨਾ ਜੀ ਇੱਕ, ਗੁਰਬਾਣੀ ਦੇ ਅੰਦਰ ਇਹ ਬਹੁਤ ਵਾਰ ਆਪ ਨੇ ਪੜ੍ਹਿਆ ਹੋਵੇਗਾ, ਸੁਣਿਆ ਹੋਵੇਗਾ, ਪਰਮੇਸ਼ਰ ਦਿੱਤਾ ਬੰਨਾ। ਉਹਦਾ ਅਰਥ ਹੈ ਬੰਨਾ ਪੜ੍ਹਨਾ ਹੈ ਉਹਨੂੰ ਥੋੜ੍ਹਾ। ਉੱਥੇ ਵੀ ਇਹੋ ਹੀ ਭਾਵ ਹੈ ਕਿ ਸਤਿਗੁਰਾਂ ਨੇ ਵਿਕਾਰਾਂ ਵਾਲੀ ਸੋਚ ਤੇ, ਸੁਰਤ ਤੇ, ਧਿਆਨ ਤੇ ਬੰਨ ਲਾ ਦਿੱਤਾ ਹੈ। ਹੁਣ ਇਹ ਪੜ੍ਹ ਲੈਣਾ ਬੜਾ ਸੌਖਾ ਏ, ਪਰ ਜਿਨ੍ਹਾਂ ਦੀ ਸੁਰਤ ਤੇ ਭਾਈ ਬੰਨ ਲੱਗ ਜਾਂਦਾ ਏ ਨਾ, ਕੀ ਉਹਨਾਂ ਦੀ ਸੁਰਤ ਦੇ ਵਿੱਚ ਫਿਰ ਮਾੜੇ ਖਿਆਲ ਨਹੀਂ ਆਉਂਦੇ? ਕੀ ਉਹ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਜਾਂਦੇ? ਕੀ ਉਹ ਕਦੇ ਵੀ ਚਿੰਤਾਵਾਂ ਫਿਕਰਾਂ ਵਿੱਚ ਨਹੀਂ ਜਾਂਦੇ? ਜਾਂਦੇ ਨੇ, ਜ਼ਰੂਰ ਜਾਂਦੇ ਨੇ, ਪਰ ਉਹ 1-2 ਸੈਕਿੰਡ, 3-4 ਸੈਕਿੰਡ, ਵੱਧ ਤੋਂ ਵੱਧ 5 ਸੈਕਿੰਡ ਦਾ ਸਮਾਂ ਹੁੰਦਾ ਏ, ਸਤਿਗੁਰੂ ਨਾਲ ਦੀ ਨਾਲ ਹੀ ਆ ਜਾਂਦੇ ਨੇ ਮਨ ਤੇ ਕਿ ਨਾ ਭਲਿਆ, ਤੂੰ ਤੇ ਇਹ ਬਚਨ ਪੜ੍ਹਿਆ ਸੀ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਇਹ ਹੈ, ਜਮ ਆਏ ਸੀ, ਨਾਲ ਦੀ ਨਾਲ ਹੀ ਜਮਾਂ ਦਾ ਪ੍ਰਭਾਵ ਦੂਰ ਹੋ ਗਿਆ, ਕਿਉਂਕਿ ਸਤਿਗੁਰੂ ਅੰਦਰ ਹੀ ਨੇ। ਉਹ ਸਤਿਗੁਰਾਂ ਦਾ ਉਪਦੇਸ਼ ਅੰਦਰ ਹੈ, ਉਹ ਨਾਲ ਦੀ ਨਾਲ ਆਏਗਾ। ਮੰਨ ਲਓ ਆਪ ਨੂੰ ਕੋਈ ਚਿੰਤਾ ਹੋ ਰਹੀ ਹੈ, ਇੱਕ ਪਾਸੇ ਆਪ ਨੇ ਸ਼ਬਦ ਵੀ ਪਹਿਲਾਂ ਪੜ੍ਹਿਆ ਹੈ, ਸਤਿਗੁਰੂ ਨਾਲ ਦੀ ਨਾਲ ਆਉਣਗੇ, ਇਹੀ ਆਉਣਾ ਹੈ ਸਤਿਗੁਰਾਂ ਦਾ। ਉਹ ਚਿੰਤਾ ਦੂਰ ਹੋ ਜਾਂਦੀ ਹੈ ਕਿ ਨਾ ਤੂੰ ਕਾਹੇ ਡੋਲੇ ਪ੍ਰਾਣੀਆਂ, ਨਹੀਂ ਡੋਲ ਸਕਦਾ, ਸਤਿਗੁਰੂ ਨਾਲ ਦੀ ਨਾਲ ਆ ਗਏ।
ਇਹ ਹੈ ਸਤਿਗੁਰਾਂ ਦਾ ਹਾਜ਼ਰ ਨਾਜ਼ਰ। ਜਦੋਂ ਨਾਲ ਦੀ ਨਾਲ ਸੁਰਤ ਤੇ ਉਹ ਉਪਦੇਸ਼, ਉਹ ਸਿੱਖਿਆ, ਉਹ ਬਖਸ਼ਿਸ਼ ਯਾਦ ਆ ਗਈ, ਤਾਂ ਸਮਝ ਲਓ ਜੀ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਡੋਲਣ ਹੀ ਲੱਗਿਆ ਸੀ, ਨਾਲ ਦੀ ਨਾਲ ਉਪਦੇਸ਼ ਯਾਦ ਆ ਗਿਆ। ਐਵੇਂ ਹੀ ਸਤਿਗੁਰੂ ਵਰਤਦੇ ਨੇ, ਕਿਉਂਕਿ ਸਤਿਗੁਰੂ ਕੀ ਨੇ? ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਧਰ ਮੁਕਤ ਜਨਾਵੈਗੋ। ਸਤਿਗੁਰੂ ਬਚਨਾਂ ਦੇ ਨੇ, ਉਪਦੇਸ਼ਾਂ ਦੇ ਨੇ, ਤੇ ਜਦੋਂ ਉਪਦੇਸ਼ ਯਾਦ ਆ ਗਿਆ, ਫਿਰ ਗੁਰ ਮੇਰੇ ਸੰਗ ਸਦਾ ਹੈ ਨਾਲੇ, ਨਾਲ ਹੀ ਹੈ। ਫਿਰ ਕਹਿੰਦੇ ਮਨ ਡੋਲ ਕਿਵੇਂ ਜਾਏਗਾ, ਘਬਰਾ ਕਿਵੇਂ ਜਾਏਗਾ, ਚਿੰਤਾ ਕਿਵੇਂ ਵਿਆਪ ਜਾਏਗੀ? ਕਹਿੰਦੇ ਐਦਾਂ ਜੰਮ ਨੇੜੇ ਵੀ ਨਹੀਂ ਆਉਂਦਾ। ਆਪ ਮਹਿਸੂਸ ਕਰਿਓ, ਇਹ ਜੇ ਆਪ ਨੇ ਕਦੇ ਮਹਿਸੂਸ ਕੀਤਾ ਹੈ ਨਾ, ਮਨ ਡੋਲ ਰਿਹਾ ਸੀ, ਸੋਚਿਆ ਚਲੋ ਬਾਣੀ ਪੜ੍ਹ ਲਈਏ, ਮਨ ਬੜਾ ਚੜ੍ਹਦੀ ਕਲਾ ਚ ਆ ਗਿਆ। ਮਨ ਘਬਰਾ ਰਿਹਾ ਸੀ, ਸਤਿਗੁਰਾਂ ਦੀ ਬਾਣੀ ਦਾ ਕੀਰਤਨ ਸੁਣ ਲਈਏ, ਮਨ ਬੜਾ ਚੜ੍ਹਦੀ ਕਲਾ ਵਿੱਚ ਆ ਗਿਆ। ਸਤਿਗੁਰਾਂ ਦੀ ਬਾਣੀ ਦੇ ਵਿੱਚ ਬਖਸ਼ਿਸ਼ ਹੈ, ਕਿਰਪਾ ਹੈ। ਇਨਸਾਨ ਜਿੰਨਾ ਮਰਜ਼ੀ ਘਬਰਾ ਰਿਹਾ ਹੋਵੇ, ਡੋਲ ਰਿਹਾ ਹੋਵੇ, ਸੱਚੇ ਦਿਲ ਦੇ ਨਾਲ ਸਤਿਗੁਰਾਂ ਦੀ ਬਾਣੀ ਨੂੰ ਸੁਣੇ, ਉਹਦੇ ਤੇ ਅਮਲ ਕਰੇ, ਸਤਿਗੁਰੂ ਸਾਰੀਆਂ ਚਿੰਤਾਵਾਂ, ਫਿਕਰਾਂ, ਡਰ, ਸਹਿਮ ਦੂਰ ਕਰ ਦਿੰਦੇ ਨੇ, ਕਰ ਦਿੰਦੇ ਨੇ ਜੀ। ਮੈਂ ਬੜਾ ਵਿਸ਼ਵਾਸ ਕਰਦਾ ਇਸ ਗੱਲ ਦੇ ਵਿੱਚ। ਸਤਿਗੁਰਾਂ ਦੀ ਹੀ ਬਾਣੀ ਦਾ ਇਹ ਬਚਨ ਹੈ, ਕਹਿੰਦੇ ਭਾਈ ਮਨੁੱਖ ਜੇ ਤੇਰੀਆਂ ਚਿੰਤਾਵਾਂ ਫਿਕਰਾਂ ਦੂਰ ਨਹੀਂ ਹੋ ਰਹੀਆਂ ਤਾਂ ਕਹਿੰਦੇ ਹੋਣਗੀਆਂ। ਕਹਿੰਦੇ ਭਾਈ ਆਪਣੇ ਜੀਵਨ ਦੇ ਵਿੱਚ ਸ਼੍ਰੀ ਰਾਮ ਨਾਮਾ ਉਚਰ ਮਨਾ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ, ਉਹਦਾ ਨਾਮ ਤੇ ਲੈਣ ਦੇ ਨਾਲ ਹੀ ਮਨ ਨੂੰ ਚੈਨ ਮਿਲ ਜਾਂਦਾ ਹੈ, ਸ਼ਾਂਤੀ ਮਿਲ ਜਾਂਦੀ ਹੈ। ਆਪ ਵੇਖੋ, ਕਹੋ ਨਾ ਇੱਕ ਵਾਰ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ। ਇਹ ਸਕੂਨ ਵਾਲਾ ਸ਼ਬਦ ਨਾਮ ਨਹੀਂ ਹੈ ਜੀ ਇਹ। ਕਿੰਨਾ ਸਕੂਨ ਮਿਲਦਾ ਹੈ ਸਿਰਫ ਇੰਨਾ ਹੀ ਕਹਿਣ ਦੇ ਨਾਲ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਬੜਾ ਸਕੂਨ ਹੈ ਇਹਨਾਂ ਨਾਮਾਂ ਦੇ ਵਿੱਚ, ਬੜਾ ਪ੍ਰਭਾਵ ਹੁੰਦਾ ਹੈ ਜੇ ਆਪ ਮਹਿਸੂਸ ਕਰੋ। ਔਰੰਗਜ਼ੇਬ ਕਹੋ, ਮਿਲਦਾ ਹੈ ਜੀ ਸਕੂਨ? ਉੱਥੇ ਕੋਈ ਸ਼ਾਂਤੀ ਨਹੀਂ ਹੈ। ਸਤਿਗੁਰਾਂ ਦਾ ਤੇ ਨਾਮ ਲੈਣ ਦੇ ਨਾਲ ਹੀ ਮਨ ਨੂੰ ਚੈਨ ਮਿਲ ਜਾਂਦਾ ਹੈ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਇਹ ਪੰਕਤੀ ਦੇ ਅਰਥ ਬੜੇ ਗਹਿਰੇ ਨੇ। ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ, ਦੁਬਾਰਾ ਫਿਰ ਉੱਥੇ ਆਇਓ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਕਹਿੰਦੇ ਬੰਨ ਲਾ ਦਿੱਤਾ ਇਦਾਂ, ਹੁਣ ਜਮਾਂ ਦਾ ਪ੍ਰਭਾਵ ਨਹੀਂ ਪੈਂਦਾ ਮੇਰੇ ਤੇ, ਹੁਣ ਨਹੀਂ ਜੰਮ ਆ ਕੇ ਪਰੇਸ਼ਾਨ ਕਰਦੇ, ਹੁਣ ਨਹੀਂ ਚਿੰਤਾਵਾਂ ਫਿਕਰਾਂ, ਕੋਈ ਘਾਟਾ ਪੈ ਜਾਣਾ ਏ, ਕੋਈ ਦੁੱਖ ਆ ਜਾਣਾ ਏ, ਨਾ ਨਾ ਭਾਈ, ਇਹ ਗੱਲਾਂ ਬੜੀਆਂ ਦੂਰ ਚਲੀਆਂ ਗਈਆਂ ਹੁਣ, ਹੁਣ ਨਹੀਂ ਇਦਾਂ ਦੇ ਪ੍ਰਭਾਵ ਪੈਂਦੇ। ਤਾਂ ਗੁਰਾਂ ਨੇ ਬੰਨ ਲਾ ਦਿੱਤਾ। ਸਤਿਗੁਰੂ ਬਾਬਾ ਕਬੀਰ ਜੀ ਇੱਕ ਥਾਂ ਤੇ ਬੜਾ ਪਿਆਰਾ ਬਖਸ਼ਿਸ਼ ਕਰਦੇ ਨੇ। ਇਹ ਸ਼ਬਦ ਆਪ ਨੇ ਕਦੇ ਨਾ ਕਦੇ ਕੀਰਤਨ ਰੂਪ ਦੇ ਵਿੱਚ ਜ਼ਰੂਰ ਸੁਣਿਆ ਹੋਵੇਗਾ। ਗਗਨ ਨਗਰ ਇੱਕ ਬੂੰਦ ਨਾ ਬਰਖੈ, ਨਾਦ ਜੋ ਕਹਾਂ ਸਮਾਨਾ, ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮ ਹੰਸ ਲੇ ਸਿਧਾਨਾ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੈ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੈ ਕਰਤੇ, ਕਥਾ ਵਾਰਤਾ ਕਹਤੇ। ਕਹਿੰਦੇ ਮੇਰੇ ਉਸ ਸਤਿਗੁਰੂ ਨੇ ਮੇਰੇ ਤੇ ਕਿਰਪਾ ਕਰ ਦਿੱਤੀ। ਗਗਨ ਆਹ ਹੈ ਜੀ ਗਗਨ, ਸੁਰਤ, ਦਿਮਾਗ। ਕਹਿੰਦੇ ਹੁਣ ਇੱਥੇ ਵਿਕਾਰਾਂ ਦੀ ਇੱਕ ਵੀ ਬੂੰਦ ਨਹੀਂ ਡਿੱਗਦੀ। ਗਗਨ ਨਗਰ ਇੱਕ ਬੂੰਦ ਨਾ ਵਰਖੈ। ਨਾਦ, ਨਾਦ ਦਾ ਅਰਥ ਕੀ ਹੈ? ਵਿਕਾਰਾਂ ਦੀਆਂ ਆਵਾਜ਼ਾਂ। ਵਿਕਾਰ ਇੱਥੇ ਰੌਲਾ ਪਾਉਂਦੇ ਸੀ, ਅਹੰਕਾਰ ਇੱਥੇ ਆਪਣਾ ਹੀ ਬੋਲਬਾਲਾ ਸ਼ੁਰੂ ਕਰੀ ਬੈਠਾ ਸੀ, ਕ੍ਰੋਧ ਇੱਥੇ ਆਪਣੀਆਂ ਹੀ ਗੱਲਾਂ ਸ਼ੁਰੂ ਕਰੀ ਬੈਠਾ ਸੀ, ਲੋਭ ਇੱਥੇ ਆਪਣਾ ਹੀ ਸੰਸਾਰ ਬਣਾਈ ਬੈਠਾ ਸੀ। ਕਹਿੰਦੇ ਸਤਿਗੁਰਾਂ ਨੇ ਕੀ ਕੀ ਕਰਤਾ? ਨਾਦ ਜੋ ਕਹਾਂ ਸਮਾਨਾ। ਕਹਿੰਦੇ ਇਹ ਲੋਭ, ਅਹੰਕਾਰ, ਮੈਂ ਮੇਰੀ ਦੀਆਂ ਆਵਾਜ਼ਾਂ ਹੀ ਖਤਮ ਕਰਤੀਆਂ, ਅੰਦਰੋਂ ਹੁਣ ਇਹ ਪਰੇਸ਼ਾਨ ਨਹੀਂ ਕਰਦੀਆਂ। ਬਾਬਾ ਬੋਲਤੇ ਤੇ ਕਹਾਂ ਗਏ, ਕਿੱਥੇ ਗਈਆਂ ਉਹ ਆਵਾਜ਼ਾਂ? ਇਹ ਮਾਫ ਕਰਿਓ, ਇਹ ਸ਼ਬਦ ਕਈ ਵਾਰ ਰਾਗੀ ਸਿੰਘਾਂ ਵੱਲੋਂ ਜਦੋਂ ਕੋਈ ਪ੍ਰਾਣੀ ਸੰਸਾਰ ਤੋਂ ਜਾਂਦਾ ਏ ਉਦੋਂ ਪੜ੍ਹਿਆ ਜਾਂਦਾ ਏ, ਪਰ ਚਲੋ ਉਹ ਇੱਕ ਸਮੇਂ ਦੇ ਅਨੁਸਾਰ ਪੜ੍ਹ ਦਿੱਤਾ ਜਾਂਦਾ ਏ, ਕੋਈ ਮਾੜੀ ਗੱਲ ਨਹੀਂ, ਪਰ ਉਹਦੇ ਅਰਥ ਉੱਥੇ ਮਰਗ ਦੇ ਨਾਲ ਕੋਈ ਸੰਬੰਧ ਨਹੀਂ ਰੱਖਦੇ, ਕਿਸੇ ਦੇ ਜਾਣ ਦੇ ਨਾਲ ਕੋਈ ਸੰਬੰਧ ਨਹੀਂ ਰੱਖਦਾ ਉਹ ਸ਼ਬਦ। ਸ਼ਬਦ ਦਾ ਭਾਵ ਤੇ ਅੰਦਰੂਨੀ ਹੈ, ਸੁਰਤ ਦੇ ਨਾਲ ਸੰਬੰਧ ਰੱਖਦਾ ਏ। ਕਹਿੰਦੇ ਬਾਬਾ ਬੋਲਤੇ ਤੇ ਕਹਾਂ ਗਏ, ਉਹ ਆਵਾਜ਼ਾਂ ਚਲੀਆਂ ਹੀ ਕਿੱਧਰ ਗਈਆਂ? ਕਹਿੰਦੇ ਹੁਣ ਪਤਾ ਹੀ ਨਹੀਂ ਲੱਗਿਆ, ਆਵਾਜ਼ਾਂ ਹੀ ਖਤਮ ਹੋ ਗਈਆਂ ਅੰਦਰੋਂ। ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ। ਇਹ ਹੁੰਦੀ ਹੈ ਜੀ, ਇਹ ਕਿਰਪਾ ਹੋ ਜਾਂਦੀ ਹੈ। ਆਪ ਸੱਚ ਜਾਣੋ, ਅੰਦਰ ਵਿਕਾਰ ਪਰੇਸ਼ਾਨ ਨਹੀਂ ਕਰਨਗੇ, ਅੰਦਰ ਅਹੰਕਾਰ ਪਰੇਸ਼ਾਨ ਨਹੀਂ ਕਰੇਗਾ। ਨਹੀਂ ਤੇ ਕਰਦਾ ਏ। ਕੋਈ ਇਨਸਾਨ ਨਿੱਕੀ ਜਿਹੀ ਗੱਲ ਕਿਸੇ ਨੂੰ ਕਹਿ ਦੇਵੇ ਤੇ ਬੰਦਾ ਤੇ ਪਰੇਸ਼ਾਨ ਹੋ ਜਾਂਦਾ, ਉਹਨੇ ਮੈਨੂੰ ਬੋਲਿਆ ਕਿਵੇਂ ਇਦਾਂ। ਇਹ ਅਹੰਕਾਰ ਹੀ ਅੰਦਰੋਂ ਮਾਰ ਰਿਹਾ ਚੋਟਾਂ, ਈਗੋ ਹਰਟ ਹੋ ਰਹੀ ਏ ਤੇ ਬੰਦੇ ਨੂੰ ਲੱਗਦਾ ਏ ਮੈਨੂੰ ਕੋਈ ਕਿਵੇਂ ਕੁਝ ਬੋਲ ਸਕਦਾ ਏ, ਮੈਂ ਤੇ ਇਦਾਂ ਹਾਂ, ਮੈਂ ਤੇ ਉਦਾਂ ਹਾਂ। ਕਿਸੇ ਨੇ ਬੋਲ ਵੀ ਦਿੱਤਾ ਤਾਂ ਫਿਰ ਵੀ ਗੁਰੂ ਪਾਤਸ਼ਾਹ ਕਹਿੰਦੇ ਭਇਆ ਬੁਰਾਨਾ ਸ਼ਾਹ ਕਾ ਨਾਨਕ ਬਉਰਾਨਾ। ਜੇ ਕਿਸੇ ਨੇ ਭੂਤਨਾ ਬੇਤਾਲਾ ਕਹਿ ਵੀ ਦਿੱਤਾ, ਨਿੰਦੋ ਨਿੰਦੋ ਮੋਹ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਜੇ ਕੋਈ ਨਿੰਦ ਵੀ ਰਿਹਾ ਹੈ ਤਾਂ ਬਾਬਾ ਕਬੀਰ ਜੀ ਕਹਿੰਦੇ ਠੀਕ ਹੈ, ਨਿੰਦਾ ਮੈਨੂੰ ਤੇ ਚੰਗੀ ਲੱਗਦੀ ਹੈ, ਠੀਕ ਹੈ, ਨਿੰਦੋਗੇ ਉਹਦੇ ਨਾਲ ਮੇਰੇ ਔਗਣ ਦੂਰ ਹੋਣਗੇ, ਮੇਰੇ ਉਹਦੇ ਨਾਲ ਜਿਹੜੇ ਭੈੜੇ ਵਿਕਾਰ ਨੇ, ਮੇਰਾ ਭੈੜਾ ਸੁਭਾਅ ਏ ਉਹ ਦੂਰ ਹੋ ਜਾਣਾ ਹੈ, ਮੇਰੇ 'ਚ ਤੇ ਸੁਧਾਰ ਹੋਵੇਗਾ। ਕਹਿੰਦੇ ਠੀਕ ਹੈ, ਚੰਗੀ ਗੱਲ ਹੈ, ਫਿਰ ਕੀ ਕਿਸੇ ਨੇ ਮਾੜਾ ਕਹਿ ਦਿੱਤਾ। ਤਾਂ ਕਹਿੰਦੇ ਇਹ ਹੈ ਮਨੁੱਖ ਤੇਰੇ ਅਹੰਕਾਰ ਨੂੰ ਸੱਟ ਨਹੀਂ ਵੱਜਦੀ ਤੇ ਅੰਦਰੋਂ ਅਹੰਕਾਰ ਪਰੇਸ਼ਾਨ ਨਹੀਂ ਕਰਦਾ। ਇਹ ਖੇਡ ਵਾਪਰਦੀ ਹੈ, ਵਿਆਪਦੀ ਹੈ।
ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਕਹਿੰਦੇ ਦੁਨੀਆਦਾਰੀ ਦੇ ਲੋਕ ਬਾਹਰੀ ਪਦਾਰਥ ਇਕੱਠੇ ਕਰਦੇ ਨੇ, ਮੋਹ ਮਾਇਆ ਇਕੱਠੀ ਕਰਦੇ ਨੇ, ਠੀਕ ਹੈ, ਉਹ ਜ਼ਰੂਰੀ ਹੈ, ਪਰ ਕਹਿੰਦੇ ਪਾਤਸ਼ਾਹ ਕਹਿੰਦੇ ਉਹ ਚੋਰੀ ਹੋ ਸਕਦੀ ਹੈ, ਉਹ ਗਵਾਚ ਸਕਦੀ ਹੈ, ਕੋਈ ਘਾਟਾ ਪੈ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਪਰ ਕਹਿੰਦੇ ਇੱਕ ਮਾਣਕ ਮੋਤੀ ਨਾਮ, ਨਾਮ ਨੂੰ ਮਾਣਕ ਕਿਹਾ ਏ, ਮੋਤੀ ਕਿਹਾ ਏ। ਕਹਿੰਦੇ ਭਾਈ ਇਹ ਮਾਣਕ, ਇਹ ਜਿਹੜਾ ਮਹਿੰਗਾ ਏ, ਜਿਹਦਾ ਕੋਈ ਮੁੱਲ ਨਹੀਂ ਹੈ, ਜਦੋਂ ਇਹ ਜੀਵਨ ਦੇ ਵਿੱਚ ਪ੍ਰਾਪਤ ਹੋ ਜਾਂਦਾ ਏ ਤਾਂ ਇਹਨੂੰ ਕੋਈ ਨਾ ਤੇ ਚੁਰਾ ਸਕਦਾ ਏ, ਨਾ ਖੋਹ ਸਕਦਾ ਏ, ਨਾ ਗਵਾਚ ਸਕਦਾ ਏ, ਇਹ ਤੇ ਅੰਦਰ ਹੀ ਸਮਾ ਜਾਂਦਾ ਏ, ਅੰਦਰ ਹੀ ਮਨੁੱਖ ਦੇ ਭਾਈ ਟਿਕ ਜਾਂਦਾ ਏ। ਤੇ ਇਸੇ ਧਨ ਨੂੰ ਗੁਰਬਾਣੀ, ਸਤਿਗੁਰਾਂ ਦੀ ਬਾਣੀ ਕੀ ਬਖਸ਼ਿਸ਼ ਕਰਦੀ ਹੈ ਜੀ? ਕਹਿੰਦੇ ਭਾਈ ਅਨੰਤਾ ਧਨ ਧਰਨੀ ਧਰੇ, ਅਨੰਤ ਨਾ ਚਾਹਿਆ ਜਾਏ, ਅਨੰਤ ਕੋ ਚਾਹਣ ਜੇ ਗਏ, ਸੋ ਆਏ ਅਨੰਤ ਗਵਾਏ। ਕਹਿੰਦੇ ਬਾਹਰੀ ਧਨ ਦੇ ਲਈ ਤੇ ਮਨੁੱਖ ਜਾਂਦਾ ਏ ਰੱਬ ਨੂੰ ਪਾਉਣ ਦੇ ਲਈ ਕਿ ਮੈਂ ਚਲੋ ਰੱਬ ਅੱਗੇ ਮਾਇਆ ਭੇਟ ਕਰਾਂ। ਸਤਿਗੁਰਾਂ ਨੇ ਕਹਿੰਦੇ ਕਿਰਪਾ ਕਰ ਦਿੱਤੀ, ਬਾਹਰੀ ਮਾਇਆ ਦਾ ਮੋਹ ਵੀ ਮਿਟ ਗਿਆ ਤੇ ਸਤਿਗੁਰਾਂ ਨੇ ਆਪਣੇ ਨਾਮ ਧਨ ਦੇ ਨਾਲ ਜੋੜ ਲਿਆ। ਨਾਮ ਧਨ ਦੇ ਨਾਲ ਜੋੜਿਆ ਤਾਂ ਫਿਰ ਖੇਡ ਕੀ ਵਾਪਰੀ ਅਗਲੀ? ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਯਾਦ ਕਰੋ। ਹਮ ਧਨਵੰਤ ਪਾਘਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੇ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਕਹਿੰਦੇ ਮੈਂ ਬੜਾ ਭਾਗਾਂ ਵਾਲਾ, ਮੈਂ ਬੜਾ ਅਮੀਰ ਇਨਸਾਨ ਆ ਜੀ ਮੈਂ। ਸਤਿਗੁਰੂ ਕਹਿੰਦੇ ਮੇਰੇ ਵਰਗਾ ਅਮੀਰ ਨਹੀਂ ਹੈ। ਹਮ ਧਨਵੰਤ ਪਾਘਟ ਸਚ ਨਾਏ। ਬੰਦਾ ਬਾਹਰੀ ਮਾਇਆ ਧਨ ਜੋੜ ਲੇ ਨਾ ਜੀ, ਤਾਂ ਬੰਦਾ ਮਾਣ ਨਾਲ ਕਹਿੰਦਾ ਹੈ ਜੀ ਮੈਂ ਬੜਾ ਅਮੀਰ ਆ। ਕਹਿੰਦੇ ਮਨਾ, ਏ ਇਨਸਾਨ, ਕਦੇ ਤੂੰ ਇਹ ਵੀ ਕਿਹਾ ਏ ਤੈਨੂੰ ਨਾਮ ਦੀ ਪ੍ਰਾਪਤੀ ਹੋ ਗਈ ਏ ਤੇ ਤੂੰ ਕਿਹਾ ਹੋਵੇ ਪਾਤਸ਼ਾਹ ਮੈਂ ਬੜਾ ਧੰਨਵਾਨ ਆ, ਮੈਨੂੰ ਬੜਾ ਤੂੰ ਅਮੀਰ ਬਣਾ ਦਿੱਤਾ ਏ, ਬੜਾ ਅਮੀਰ ਕਰ ਦਿੱਤਾ ਏ। ਹਮ ਧਨਵੰਤ ਪਾਘਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਕਹਿੰਦੇ ਪਾਤਸ਼ਾਹ ਮੈਨੂੰ ਬੜਾ ਅਮੀਰ ਕਰ ਦਿੱਤਾ। ਕਿਹਾ ਕਰੋ, ਜੇ ਨਾਮ ਜੀਵਨ ਦੇ ਵਿੱਚ ਹੈ ਨਾ ਜੀ, ਸਤਿਗੁਰਾਂ ਦੇ ਨਾਲ ਪਿਆਰ ਹੈ, ਸਤਿਕਾਰ ਹੈ, ਜ਼ਰੂਰ ਕਿਹਾ ਕਰੋ ਪਾਤਸ਼ਾਹ ਤੇਰਾ ਬੜਾ ਧੰਨਵਾਦ ਹੈ, ਮੈਨੂੰ ਅਮੀਰ ਕਰ ਦਿੱਤਾ ਏ। ਕਹਿੰਦੇ ਭਾਈ ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਕਹਿੰਦੇ ਇਹ ਉਹ ਰਤਨ ਹੈ, ਇਹ ਉਹ ਬਖਸ਼ਿਸ਼ ਹੈ, ਇਹ ਉਹ ਸਤਿਗੁਰਾਂ ਦੇ ਉਪਦੇਸ਼ ਨੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ।
ਵੇਖੋ, ਇਹ ਤੇ ਆਪਾਂ ਨਾ ਸਤਿਗੁਰਾਂ ਨੂੰ ਆਪਣੀ ਭੇਟਾ ਰੱਖਦੇ ਹਾਂ, ਕੋਈ ਜਿੰਨਾ ਵੀ ਕਿਸ ਨੇ ਮੱਥਾ ਟੇਕਣਾ ਹੈ, ਕੋਈ ਭੇਟਾ ਗੁਰਦੁਆਰੇ ਦੇਣੀ ਹੈ, ਇਹ ਆਪਣੀ ਸਮਰੱਥਾ ਦੇ ਅਨੁਸਾਰ ਸੇਵਾ ਹੈ। ਜੋ ਸਤਿਗੁਰਾਂ ਦਾ ਹੀ ਦਿੱਤਾ ਹੋਇਆ ਆਪਾਂ ਕੁਝ ਰੱਖ ਪਾਉਂਦੇ ਹਾਂ ਉਹਨਾਂ ਅੱਗੇ, ਉਹਨਾਂ ਦਾ ਤਰਸ ਹੈ। ਨਹੀਂ ਤੇ ਰੋਜ਼ਾਨਾ ਪੜ੍ਹਦੇ ਹਾਂ ਜੀ ਆਪਾਂ ਤਾਂ ਜਪਜੀ ਸਾਹਿਬ ਬਾਣੀ ਅਤੇ ਅਗਰ ਕਿ ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਉਹ ਰੱਬ ਦੇ ਅੱਗੇ ਰੱਖਿਆ ਹੀ ਕੀ ਜਾਵੇ ਜਿਹਦੇ ਨਾਲ ਉਹਦਾ ਦਰਬਾਰ ਦਿਸੇ, ਕਿਉਂਕਿ ਦਿੱਤਾ ਤੇ ਸਾਰਾ ਕੁਝ ਹੀ ਉਹਦਾ ਹੋਇਆ ਹੈ, ਉਹਦੇ ਅੱਗੇ ਕੀ ਰੱਖਾਂਗੇ? ਸਾਰਾ ਕੁਝ ਤੇ ਵਾਹਿਗੁਰੂ ਨੇ ਬਖਸ਼ਿਆ, ਉਹਦੇ ਅੱਗੇ ਆਪਾਂ ਕੀ ਚੜ੍ਹਾ ਸਕਦੇ ਹਾਂ? ਇਹ ਸਤਿਗੁਰਾਂ ਦਾ ਤਰਸ ਹੈ, ਸਤਿਗੁਰਾਂ ਦੀ ਕਿਰਪਾ ਹੈ ਕਿ ਜੇ ਸਾਡੇ ਜੀਵਨ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਨਾਮ ਧਨ ਬਖਸ਼ ਦਿੱਤਾ ਹੈ, ਤਾਂ ਖਾਵੇ ਖਰਚੇ ਰਲ ਮਿਲ ਭਾਈ, ਤੇ ਇਹਦਾ ਕੋਈ ਮੁੱਲ ਨਹੀਂ ਹੈ। ਇਹ ਆਪਾਂ ਅਖੰਡ ਪਾਠ, ਸਹਿਜ ਪਾਠ, ਸੁਖਮਨੀ ਸਾਹਿਬ ਦੀ ਭੇਟਾ, ਉਹ ਗ੍ਰੰਥੀ ਦੀ ਸੇਵਾ ਹੈ। ਉਹ ਗ੍ਰੰਥੀ ਨੂੰ ਆਪਾਂ ਮਜ਼ਬੂਤ ਕਰਨਾ ਹੈ, ਥੋੜ੍ਹਾ ਜਿਹਾ ਨਾਲ ਦੀ ਬੋਲ ਦੇਵਾਂ। ਆਪਾਂ ਰਾਗੀ ਸਿੰਘਾਂ ਨੂੰ ਸਮਰੱਥ ਬਣਾਉਣਾ ਹੈ, ਉਹਨਾਂ ਨੂੰ ਵੀ ਧਿਆਨ ਰੱਖਣਾ ਹੈ, ਸੇਵਾਦਾਰਾਂ ਨੂੰ ਆਪਾਂ ਉਹ ਰੱਖਣਾ ਹੈ, ਉਹ ਉਹਨਾਂ ਦੀ ਸੇਵਾ ਹੈ, ਉਹ ਉਹਨਾਂ ਦੇ ਲਈ ਹੈ। ਪਰ ਸਤਿਗੁਰਾਂ ਦੀ ਬਾਣੀ ਦਾ ਕੋਈ ਮੁੱਲ ਨਹੀਂ ਹੈ, ਉਹ ਬਾਣੀ ਦਾ ਮੁੱਲ ਨਹੀਂ ਪਾਇਆ ਜਾ ਰਿਹਾ। ਉਹ ਆਪਾਂ ਜਿਹੜੇ ਪਾਠੀ ਸਿੰਘਾਂ ਨੇ ਪਾਠ ਕਰਨਾ ਹੈ, ਜਿਨ੍ਹਾਂ ਨੇ ਹਮੇਸ਼ਾ ਸਤਿਗੁਰਾਂ ਦੇ 24 ਘੰਟੇ ਕੋਲੇ ਰਹਿਣਾ ਹੈ, ਇਹ ਉਹਨਾਂ ਦੀ ਸੇਵਾ ਹੈ। ਤਾਂ ਸਤਿਗੁਰੂ ਕਿਰਪਾ ਕਰਦੇ ਨੇ, ਕਹਿੰਦੇ ਰਤਨ ਲਾਲ ਜਾ ਕਾ ਕਛੂ ਨਾ ਮੋਲ। ਕਹਿੰਦੇ ਭਾਈ ਇਹਦਾ ਕੋਈ ਮੁੱਲ ਨਹੀਂ ਹੈ, ਸਤਿਗੁਰਾਂ ਦੀ ਬਾਣੀ ਦਾ ਕੋਈ ਮੁੱਲ ਨਹੀਂ ਹੈ। ਵੈਸੇ ਤੇ ਸਰੂਪ 2000-2500 ਦਾ ਮਿਲਦਾ ਹੈ ਸਤਿਗੁਰਾਂ ਦਾ, ਇਹ ਜੇ ਛਪਾਈ ਆਪਾਂ ਲਿਆਉਂਦੇ ਹਾਂ ਤੇ ਉਹ ਅੰਮ੍ਰਿਤਸਰ ਤੋਂ ਆਪ ਜਾ ਕੇ ਪਤਾ ਕਰਿਓ, ਇੰਨੇ ਕੁ ਦਾ ਹੀ ਹੈ। ਉਹਨਾਂ ਨੇ ਇੰਨੀ ਕੁ ਭੇਟਾ ਰੱਖੀ ਹੋਈ ਹੈ, ਸਿਰਫ ਉਹ ਭੇਟਾ ਦਾ ਇੱਕ ਰੂਪ ਹੈ। ਪਰ ਸਤਿਗੁਰਾਂ ਦੀ ਬਾਣੀ ਦਾ ਜੇ ਕੋਈ ਕਹੇ ਕਿ ਮੈਂ ਮੁੱਲ ਪਾ ਦੇਵਾਂ ਤੇ ਸਤਿਗੁਰੂ ਮੈਨੂੰ ਮਿਲ ਜਾਣ, ਮੈਂ ਕਰੋੜਾਂ ਪੈਸੇ ਦੇ ਦਿੰਦਾ ਏ, ਸਤਿਗੁਰੂ ਜੀ ਮੈਨੂੰ ਮਿਲ ਜਾਓ ਮੇਰੇ ਜੀਵਨ ਦੇ ਵਿੱਚ। ਬਾਬਾ ਕਬੀਰ ਜੀ ਬੜਾ ਸੋਹਣਾ ਬਖਸ਼ਿਸ਼ ਕਰਦੇ ਨੇ, ਕੰਚਨ ਸਿਉ ਪਾਈਐ ਨਹੀਂ ਮੋਲ, ਮਨ ਦੇ RAM ਲਿਆ ਹੈ ਮੋਲ। ਕਹਿੰਦੇ ਕੰਚਨ ਸਿਉ ਪਾਈਐ ਨਹੀਂ ਤੋਲ, ਉਹ ਅਕਾਲ ਪੁਰਖ ਪਰਮਾਤਮਾ ਕੋਈ ਸੋਨਾ ਤੋਲ ਦੇਵੇ, ਚਾਂਦੀ ਤੋਲ ਦੇਵੇ, ਕਹਿੰਦੇ ਸਤਿਗੁਰੂ ਮਿਲਦਾ ਨਹੀਂ, ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਪਰ ਜੇ ਮਨੁੱਖ ਤੂੰ ਆਪਣਾ ਮਨ ਅਰਪਣ ਕਰ ਦੇਵੇਂ ਸਤਿਗੁਰਾਂ ਨੂੰ, ਫਿਰ ਕਹਿੰਦੇ ਤੈਨੂੰ ਸਾਰਾ ਕੁਝ ਹੀ ਮਿਲ ਜਾਣਾ ਹੈ, ਫਿਰ ਤੈਨੂੰ ਸਤਿਗੁਰੂ ਪ੍ਰਾਪਤ ਹੋ ਸਕਦੇ ਨੇ। ਪਰ ਜੇ ਤੂੰ ਕਹੇ ਕਿ ਮੈਂ ਕੋਈ ਸੋਨਾ ਚਾਂਦੀ ਚੜ੍ਹਾ ਕੇ ਰੱਬ ਨੂੰ ਪਾ ਲਵਾਂਗਾ, ਕਹਿੰਦੇ ਨਹੀਂ, ਫਿਰ ਨਹੀਂ, ਫਿਰ ਨਹੀਂ ਕਹਿੰਦੇ ਪ੍ਰਾਪਤ ਹੁੰਦਾ ਹੋਵੇ ਵਾਹਿਗੁਰੂ। ਤਾਂ ਸਤਿਗੁਰੂ ਕਿਰਪਾ ਕਰਦੇ ਨੇ, ਕਹਿੰਦੇ ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਕਹਿੰਦੇ ਭਾਈ ਇਹ ਧਨ ਵੀ ਕਮਾ ਲਿਆ ਕਰੋ, ਜਿੱਥੇ ਬਾਹਰੀ ਧਨ ਕਮਾਉਣਾ ਏ, ਨਾਮ ਬਾਣੀ ਦਾ ਧਨ ਵੀ ਜੇਠ ਮਹੀਨੇ ਦੇ ਆਰੰਭਤਾ ਦੇ ਨਾਲ ਕਮਾਓ, ਜਿਹੜਾ ਧਨ ਸਦਾ ਲਈ ਤੁਹਾਡੇ ਨਾਲ ਨਿਭ ਜਾਏਗਾ। ਬਾਹਰੀ ਧਨ ਕਮਾ ਲਿਆ, ਵਧੀਆ ਕੰਮਕਾਰ ਚੱਲ ਰਹੇ ਨੇ, ਘਰ ਪਰਿਵਾਰ ਚੱਲ ਰਿਹਾ ਹੈ, ਠੀਕ ਹੈ, ਹੁਣ ਨਾਲ ਨਾਲ ਆਹ ਵੀ ਧਨ ਕਮਾ ਲਈਏ ਜਿਹੜਾ ਸਦਾ ਲਈ ਨਾਲ ਚੱਲੇਗਾ, ਨਿਭੇਗਾ।
ਤਾਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਆਰੰਭ ਹੋਇਆ ਜੇਠ ਮਹੀਨਾ ਸਾਰਿਆਂ ਦਾ ਭਾਈ ਚੜ੍ਹਦੀ ਕਲਾ ਖੁਸ਼ੀਆਂ ਭਰਿਆ ਬਤੀਤ ਹੋਵੇ, ਪਰਿਵਾਰਾਂ ਦਾ ਆਪਸੀ ਪਿਆਰ ਇਤਫਾਕ ਬਣਿਆ ਰਹੇ। ਸਦਾ ਹੀ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜੇ ਰਹੋ, ਬੱਚਿਆਂ ਨੂੰ ਜੋੜੋ ਨਾਲ ਭਾਈ, ਬੱਚਿਆਂ ਨੂੰ ਸਵੇਰੇ ਸ਼ਾਮ ਦੀ ਬਾਣੀ ਬਾਰੇ ਸਮਝਾਓ, ਬਾਣੀ ਦੇ ਨਾਲ ਜੋੜਦੇ ਰਹੋ, ਤਾਂ ਹੀ ਸਾਡਾ ਇਹ ਜੁੜਿਆ ਮਿਲਿਆ ਬੈਠਿਆ ਬੜਾ ਹੀ ਸੁਭਾਵਿਕ ਹੈ, ਲਾਭਦਾਇਕ ਹੈ। ਆਪ ਸਭ ਦਾ ਬਹੁਤ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।